ਇੱਕ ਪਾਸੇ ਆਪ ਹੀ ਲੋਕ ਲੱਗੇ ਰਹਿੰਦੇ ਵੀ ਸਾਡਾ ਉੱਨੀ ਸੌ ਚੁਰਾਸੀ ਵੇਲੇ ਇਹ ਹੋ ਗਿਆ, ਤੇ ਦੂਜੇ ਪਾਸੇ ਜਿਨ੍ਹਾਂ ਨੇ ਘਾਣ ਕੀਤਾ ਉਹਨਾਂ ਦੇ ਝੰਡੇ ਚੱਕ ਕੇ ਤੁਰੇ ਫਿਰਦੇ ਆ। ਤੇ ਹੁਣ ਉਹ ਲੋਕਾਂ ਨੂੰ ਸਵਾਲ ਪੁੱਛਣਾ ਚਾਹੀਦਾ ਵੀ ਜਾਂ ਤਾਂ ਤੁਸੀਂ ਇੱਕ ਪਾਸੇ ਹੋ ਜਾਓ, ਵੀ ਜਾਂ ਤਾਂ ਤੁਸੀਂ ਸਿੱਖਾਂ ਦੀ ਗੱਲ ਕਰੋ ਜਾਂ ਤੁਸੀਂ ਪਾਰਟੀ ਬਾਈ ਦੀ ਗੱਲ ਕਰੋ। ਫਿਰ ਤੁਸੀਂ ਵਿੱਚ ਦੂਜੇ ਪਾਸੇ ਉਹਦੇ ਲਿੰਕ ਲੱਭਣ ਲੱਗ ਜਾਂਦੇ ਹੋ, ਫਿਰ ਉਹਨਾਂ ਪਾਰਟੀ ਦੇ ਝੰਡੇ ਚੱਕ ਕੇ ਇਕੱਠੇ ਹੋ ਹੋ ਕੇ ਨਾਅਰੇ ਲਾਈ ਜਾਂਦੇ ਹੋ, ਆਪਦੇ ਭਾਈਚਾਰੇ ਦੇ ਵਿੱਚ ਲੜੀ ਜਾਂਦੇ ਹੋ।
ਤੁਹਾਡੇ ਇੱਥੇ ਇਲਾਕੇ ਦੇ ਵਿੱਚ ਸਾਰਿਆਂ ਦੀਆਂ ਫੋਟੋਆਂ ਲੱਗੀਆਂ, ਵੱਡੇ ਵੱਡੇ ਬੈਨਰ ਲੱਗੇ, ਸਰਬਜੀਤ ਖਾਲਸਾ ਦਾ ਇੱਕ ਸਟਿੱਕਰ ਵੀ ਹੈ ਨਹੀਂ ਉਰੇ। ਤੁਸੀਂ ਸਿੰਗਰ ਹੋ, ਤੁਹਾਡਾ ਤਾਂ ਉਹ ਭਾਈਚਾਰਾ ਹੈਗਾ, ਕਰਮਜੀਤ ਅਨਮੋਲ ਖੜੇ ਨੇ, ਤੁਸੀਂ ਉਹਦਾ ਸਾਥ ਦੇਣ ਦੀ ਬਜਾਏ ਕਹਿ ਰਹੇ ਹੋ ਕਿ ਖਾਲਸਾ ਦਾ ਸਾਥ ਦਿਓ।
ਹੋ ਸੰਨ ਚੁਰਾਸੀ ਦਿਨ ਬੁੱਧਵਾਰ ਅਕਤੂਬਰ ਇਕੱਤੀ ਨੂੰ, ਆ ਮਾਰ ਗਿਆ ਬੇਅੰਤ ਸੂਰਮਾ ਜੋਬਨ ਮੱਤੀ ਨੂੰ। ਹਰੀ ਦਾ ਮੰਦਰ ਢਾਹ ਕੇ ਕੀਤੀ ਗਲਤੀ ਵੱਡੀ ਸੀ, ਤਾਈਓ ਗੋਲੀ ਨਾਲ ਇੱਕ ਭਰ ਕੇ ਉਹਨੂੰ ਚਾੜਤਾ ਗੱਡੀ ਸੀ।
ਬੜੀ ਹਵਾ ਸੀਗੀ ਕਰਮਜੀਤ ਅਨਮੋਲ ਦੀ, ਐਸਾ ਕੀ ਹੋ ਗਿਆ ਰਾਤੋਂ ਰਾਤ ਇੱਕ ਦੋ ਦਿਨਾਂ ਦੇ ਵਿੱਚ ਹੀ ਸਾਰੀ ਜਿਹੜੀ ਹਨੇਰੀ ਬਣੀ ਸੀ ਕਰਮਜੀਤ ਅਨਮੋਲ ਦੇ ਹੱਕ 'ਚ ਉਹ ਮੱਠੀ ਪੈ ਗਈ। ਜੇ ਕਿਤੇ ਮੰਨ ਲਓ ਨਾ ਜਿੱਤੇ ਖਾਲਸਾ ਸਾਹਿਬ ਤਾਂ ਕੀ ਬਣੂ?
ਪਰ ਮੈਂ ਕਹਿੰਦਾ ਆਪਾਂ ਹੁਣ ਨਾ ਜੇ ਆਪਾਂ ਜਾਵਾਂਗੇ ਹਰਿਮੰਦਰ ਸਾਹਿਬ, ਆਪਾਂ ਸਿਰ ਉੱਚਾ ਕਰਕੇ ਜਾਵਾਂਗੇ ਜੇ ਉਹ ਜਿੱਤਦੇ ਆ। ਤੇ ਫਿਰ ਮੈਨੂੰ ਲੱਗਦਾ ਜਿਵੇਂ ਮਾਨਸਾ ਵਾਲਿਆਂ ਨੂੰ ਕਿ ਲੋਕ ਕਹਿੰਦੇ ਆ ਵੀ ਇਹਨਾਂ ਨੇ ਸਿੱਧੂ ਨਹੀਂ ਜਿਤਾਇਆ, ਤੇ ਸ਼ਾਇਦ ਆਪਣੇ ਪੱਲੇ ਲਾਹਨਤਾਂ ਨਾ ਪੈ ਜਾਣ, ਇਹ ਗੱਲ ਦਾ ਡਰ ਹੈਗਾ। ਹਰ ਇੱਕ ਬੰਦਾ ਕਹਿੰਦਾ ਵੀ ਆਪਾਂ ਨੂੰ ਖਾਲਸਾ ਰਾਜ ਚਾਹੀਦਾ। ਤੁਸੀਂ ਮੈਨੂੰ ਇਹ ਦੱਸੋ ਵੀ ਆਪਾਂ ਮੇਨ ਬੰਦਾ ਕਿਹੜਾ ਰੱਖਾਂਗੇ ਖਾਲਸਾ? ਕੋਈ ਹੈ ਬੰਦਾ ਆਪਣੀ ਨਿਗਾਹ ਦੇ ਵਿੱਚ ਜਿਹਨੂੰ ਤੁਸੀਂ ਕਹਿ ਸਕੋ ਵੀ ਹਾਂ ਯਾਰ ਇਹ ਬੰਦਾ ਮੈਨੂੰ, ਚਲੋ ਮੈਂ ਇੱਕ ਬੰਦੇ ਨੂੰ ਆਪਾਂ ਲੈ ਕੇ ਚੱਲਾਂ ਵੀ ਯਾਰ ਖਾਲਸਾ ਰਾਜ ਹੋਇਆ ਤੇ ਆਪਾਂ ਇਹ ਬੰਦੇ ਨੂੰ ਮੇਨ ਰੱਖਾਂਗੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਗੱਲ ਕਰੀਏ, ਅੱਜ ਦੇ ਟਾਈਮ 'ਚ ਜਿਹੜਾ ਬੰਦਾ ਮੈਂ ਕਹੂੰਗਾ ਉਹ ਤੁਹਾਨੂੰ ਨਹੀਂ ਪਸੰਦ ਹੋਊਗਾ, ਜੇ ਤੁਹਾਡਾ ਹੋਊਗਾ ਉਹਨੂੰ ਮੈਨੂੰ ਨਹੀਂ ਵਧੀਆ ਲੱਗੂਗਾ। ਪਹਿਲਾਂ ਆਪਾਂ ਬੰਦੇ ਪਛਾਣਨੇ ਪੈਣੇ ਆ, ਛਾਂਟਣੇ ਪੈਣੇ ਆ, ਕਿਉਂਕਿ ਆਪਾਂ ਜਿਹੜਾ ਬੰਦਾ ਦੇਖਦੇ ਆ ਆਪਾਂ ਕਹਿੰਦੇ ਆ ਵੀ ਉਹ ਇੱਧਰਲਾ, ਉਹ ਰੰਗ ਬਾਅਦ 'ਚ ਕੋਈ ਹੋਰ ਹੀ ਦਿਖਾ ਜਾਂਦਾ, ਟਾਈਮ 'ਤੇ ਹੀ ਪਤਾ ਲੱਗਦਾ ਕਿੱਧਰ ਗੇਮ ਘੁੰਮ ਗਈ। ਇੱਧਰਲੀ ਪਾਰਟੀ ਵਾਲੇ ਉੱਧਰ ਹੋ ਜਾਂਦੇ, ਇੱਧਰਲੇ ਇਕੱਲੀਆਂ ਪਾਰਟੀ ਪਿੱਛੇ ਟਿਕਟਾਂ ਪਿੱਛੇ ਭੱਜੀ ਫਿਰਦੇ ਆ, ਹਨਾ। ਲੋਕਾਂ ਨੂੰ ਤੁਸੀਂ ਮਿੰਟ ਲੱਗੇ, ਲੋਕ ਲੋਕਾਂ ਨੂੰ ਕਹਿਣ ਲੱਗੇ ਦੋਗਲਾਪਨ ਦਿਖਾਉਣ ਲੱਗੇ, ਪਰ ਲੋਕ ਆਪ ਵੀ ਕਿੱਥੇ ਸਹੀ ਚੱਲਦੇ ਆ। ਮੈਂ ਤਾਂ ਕਈ ਬੰਦੇ ਇਹੋ ਜਿਹੇ ਦੇਖੇ ਜਿਹੜੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਦਾਰੂ ਪੀ ਜਾਂਦੇ ਬਈ ਯਾਰ, ਬਹੁਤ ਗਲਤ ਕੰਮ ਕਰੀ ਜਾਂਦੇ। ਕਈ ਵਾਰੀ ਇਹੋ ਜਿਹੇ ਚਾਂਸ ਆਪਣੀ ਅੱਖੀਂ ਦੇਖੇ ਆ। ਬੁੜੀਆਂ ਕੀ ਕਰਦੀਆਂ ਹੁਣ, ਸ਼ਾਇਦ ਇਹ ਗੱਲ ਤੇ ਮੈਨੂੰ ਗੁੱਸਾ ਲੱਗੂ, ਕਈ ਬੁੜੀਆਂ ਦੇ ਅੰਮ੍ਰਿਤ ਛਕੇ ਤੇ ਭਰਵੱਟੇ ਬਣਾਉਂਦੀਆਂ ਫਿਰਦੀਆਂ, ਥਰੈਡੀਆਂ ਕਰਾਉਂਦੀਆਂ ਫਿਰਦੀਆਂ ਸਲੂਨਾਂ ਦੇ ਵਿੱਚ। ਹੁਣ ਜੇ ਇਹ ਗੱਲ ਕਹਦੇ, ਹੁਣ ਕਈਆਂ ਨੂੰ ਮਿਰਚਾਂ ਲੱਗਣੀ ਵਿੱਚ ਆਹ ਗੱਲ ਕਹਦੇ, ਪਰ ਇਹ ਗੱਲ ਹੈ, ਪਰ ਆਪਾਂ ਬੋਲ ਨਹੀਂ ਨਾ ਸਕਦੇ ਉੱਥੇ। ਜੇ ਬੋਲਦੇ ਹਾਂ ਫਿਰ ਅਗਲਾ ਕਹਿੰਦਾ ਵੀ ਤੇਰਾ ਦੱਸ ਕੀ ਚੱਕਰ ਆ, ਇੱਥੇ ਸਾਡੇ ਗੁਰੂ ਆਏ ਕਹਿ ਕੇ, ਉਹ ਪਤਾ ਨਹੀਂ ਕਿਆ ਆਪਦੇ ਗੁਰੂ ਬਣਾ ਲੈਂਦੇ ਗੁਰੂ ਨੇ ਇਹੋ ਜਿਹੀ ਗੱਲ ਹੀ ਨਹੀਂ ਕਹੀ ਹੁੰਦੀ ਜਿਹੜੀ। ਪਹਿਲਾਂ ਦੇਖਦੇ ਰਹੇ ਸੁਖਬੀਰ ਬਾਦਲ ਹੁਣਾਂ ਸਾਹਿਬ ਦਾ ਰਾਜ ਸੀਗਾ ਇਹਨਾਂ ਦਾ, ਤੇ ਉਹ ਕਿੰਨੀ ਕੋਈ ਕਿਸੇ ਦੇ ਬੰਦੇ ਤੇ ਪਰਚਾ ਹੋਇਆ ਸੀਗਾ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਸੀਗਾ? ਚੈਨਲ ਬੰਦ ਕਰ ਦਿੰਦੇ ਆ, ਮੋਨੋਟਾਈਜੇਸ਼ਨਾਂ ਬੰਦ ਕਰਦੇ, ਜਿਨ੍ਹਾਂ ਦੇ ਚੰਗੇ ਨਵੇਂ ਮੁੰਡੇ ਇਹ ਉਹਨਾਂ ਕੋਲ ਤਾਂ ਪਹਿਲਾਂ ਵਿਚਾਰਿਆਂ ਕੋਲ ਕੰਮ ਹੈ ਨਹੀਂ। ਤੁਸੀਂ ਚੱਕ ਕੇ ਜਿਹੜਾ ਬੰਦਾ ਕੰਮ ਕਰ ਰਿਹਾ ਉਹਦਾ ਥੋੜ੍ਹਾ ਰੋਜ਼ਗਾਰ ਚੱਲ ਰਿਹਾ, ਤੁਸੀਂ ਬੰਦ ਕਰਾਈ ਜਾਂਦੇ ਹੋ। ਕਿਹੜੀਆਂ ਗੱਲਾਂ ਚੱਲ ਰਹੀਆਂ ਇਹ ਵੀ ਤੁਸੀਂ ਉਹ ਨੈਗੇਟਿਵਿਟੀ ਸਾਰੀ ਬੰਦ ਕਰਾ ਦੋਗੇ? ਚਲੋ ਠੀਕ ਹੈ, ਤੁਸੀਂ ਸੋਸ਼ਲ ਮੀਡੀਆ ਬੰਦ ਕਰਾ ਦਿਓ, ਤੁਸੀਂ ਨਿਊਜ਼ ਚੈਨਲ ਬੰਦ ਕਰਾ ਦਿਓ, ਅਖ ਅਖਬਾਰ ਖਰੀਦ ਲਓ, ਸਾਰਾ ਕੁਝ ਬੰਦਾ ਇਕੱਲਾ ਇਕੱਲਾ ਖਰੀਦੋ, ਪਰ ਜਿਹੜੀਆਂ ਜ਼ਮੀਰਾਂ ਵਾਲੇ ਬੰਦੇ ਉਹਨਾਂ ਨੂੰ ਕਿਵੇਂ ਖਰੀਦ ਲਓਗੇ ਤੁਸੀਂ?
ਜਿਨ੍ਹਾਂ ਨੇ ਆਪਣੀ ਪੱਗ ਦਾ ਮਾਣ ਰੱਖਿਆ, ਉਹਨਾਂ ਦੇ ਸਿਰ ਤੇ ਤਾਜ ਰੱਖੀਏ। ਸਾਰਿਆਂ ਨੂੰ ਇਹੀ ਅਪੀਲ ਆ। ਤੁਸੀਂ ਮੇਨ ਗੱਲ ਬਾਕੀ ਇਹ ਜੇ ਹੋਰ ਪਾਰਟੀਆਂ ਦਾ ਤੁਹਾਡਾ ਹੈਗਾ, ਤੁਸੀਂ ਕੰਮ ਜ਼ਰੂਰ ਦੇਖੋ ਕਿਹੜੀਆਂ ਪਾਰਟੀਆਂ ਨੇ ਕੀਤਾ, ਇਕੱਲੇ ਆਪਦੇ ਲਿੰਕ ਤੇ ਨਾ ਜਾਇਓ ਵੀ ਹਾਂ ਇਹ ਬੰਦੇ ਸਾਡਾ ਆਹ ਕੰਮ ਕੀਤਾ, ਸਾਰਿਆਂ ਨੂੰ ਦੇਖ ਕੇ ਚੱਲਿਓ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਫਰੀਦਕੋਟ ਦਾ ਕੀ ਮਾਹੌਲ ਹੈ, ਨਬਜ਼ ਕੀ ਕਹਿੰਦੀ, ਚੋਣਾਂ ਕਿੱਥੇ ਕੁ ਪਹੁੰਚੀਆਂ, ਲੋਕਾਂ ਨੇ ਕੀ ਮਨ ਬਣਾਇਆ ਹੈ? ਅਸੀਂ ਲਗਾਤਾਰ ਇਸ ਹਲਕੇ 'ਚ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਇੱਥੋਂ ਦੇ ਚਰਚਿਤ ਸਿੰਗਰ ਨੇ dev rupana, ਇਹਨਾਂ ਦੇ ਇੱਥੋਂ ਲੰਘ ਰਹੇ ਸੀ ਤਾਂ ਸੁਣਿਆ, ਸੋਚਿਆ ਬਾਈ ਨਾਲ ਗੱਲ ਕਰ ਲਈਏ। ਦੇਵ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਹਾਲ, ਤੁਸੀਂ ਦੱਸੋ ਜੀ।
ਬਸ ਕਿਵੇਂ ਚੋਣਾਂ ਲੱਗੇ ਨੇ, ਕੀ ਮਾਹੌਲ ਤੁਹਾਡੇ ਇਲਾਕੇ ਦਾ?
ਮਾਹੌਲ ਬਹੁਤ ਵਧੀਆ, ਇੱਕ ਨੰਬਰ ਦੇ ਮਾਹੌਲ ਆ। ਤੇ ਬਾਕੀ ਪਹਿਲਾਂ ਬਦਲਾਵ ਦੀਆਂ ਗੱਲਾਂ ਬਹੁਤ ਕੀਤੀਆਂ ਨਾ ਆਪਾਂ, ਬਦਲਾਵ ਚਾਹੀਦਾ, ਬਦਲਾਵ ਚਾਹੀਦਾ।
ਹੂੰ
ਹੁਣ ਆਪਾਂ ਬਦਲਾਵ ਤੋਂ ਹਟ ਕੇ ਥੋੜ੍ਹਾ ਪੰਥ ਦੀ ਗੱਲ ਕਰ ਲਈਏ ਵੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਜਿਨ੍ਹਾਂ ਨੇ ਆਪਣੇ ਮੇਨ ਪੱਗ ਬਚਾਈ, ਜਿਨ੍ਹਾਂ ਨੇ ਆਪਣੀ, ਜਿਨ੍ਹਾਂ ਨੇ ਆਪਾਂ ਕਹਿ ਦਈਏ ਵੀ ਆਪਾਂ ਕਿ ਲੋਕ ਕਹਿੰਦੇ ਸਿੱਖਾਂ ਨੂੰ ਇਨਸਾਫ ਚਾਹੀਦਾ।
ਹੂੰ
ਮੈਂ ਇੱਕ, ਇੱਕ ਚਲੋ ਹੋਰ ਪਾਸੇ ਗੱਲ ਲੱਗਣਾ ਛੋਟੀ ਜੀ, ਇੱਕ ਪਾਸੇ ਆਪ ਹੀ ਲੋਕ ਲੱਗੇ ਰਹਿੰਦੇ ਵੀ ਸਾਡਾ ਉੱਨੀ ਸੌ ਚੁਰਾਸੀ ਵੇਲੇ ਇਹ ਹੋ ਗਿਆ, ਤੇ ਦੂਜੇ ਪਾਸੇ ਜਿਨ੍ਹਾਂ ਨੇ ਘਾਣ ਕੀਤਾ ਉਹਨਾਂ ਦੇ ਝੰਡੇ ਚੱਕ ਕੇ ਤੁਰੇ ਫਿਰਦੇ ਆ।
ਹੂੰ
ਤੇ ਹੁਣ ਉਹ ਲੋਕਾਂ ਨੂੰ ਸਵਾਲ ਪੁੱਛਣਾ ਚਾਹੀਦਾ ਵੀ ਜਾਂ ਤਾਂ ਤੁਸੀਂ ਇੱਕ ਪਾਸੇ ਹੋ ਜਾਓ, ਵੀ ਜਾਂ ਤਾਂ ਤੁਸੀਂ ਸਿੱਖਾਂ ਦੀ ਗੱਲ ਕਰੋ ਜਾਂ ਤੁਸੀਂ ਪਾਰਟੀ ਬਾਈ ਦੀ ਗੱਲ ਕਰੋ।
ਹੂੰ ਹੂੰ
ਫਿਰ ਤੁਸੀਂ ਵਿੱਚ ਦੂਜੇ ਪਾਸੇ ਉਹਦੇ ਲਿੰਕ ਲੱਭਣ ਲੱਗ ਜਾਂਦੇ ਹੋ, ਫਿਰ ਉਹਨਾਂ ਪਾਰਟੀਆਂ ਦੇ ਝੰਡੇ ਚੱਕ ਕੇ ਇਕੱਠੇ ਹੋ ਹੋ ਕੇ ਨਾਅਰੇ ਲਾਈ ਜਾਂਦੇ ਹੋ, ਆਪਦੇ ਭਾਈਚਾਰੇ ਦੇ ਵਿੱਚ ਲੜੀ ਜਾਂਦੇ ਹੋ।
ਹੂੰ
ਪਰ ਮੈਂ ਹੁਣ ਜੇ ਆਪਾਂ ਇੱਧਰ ਵੋਟਾਂ ਦੀ ਗੱਲ ਕਰੀਏ, ਆਪਾਂ ਬਦਲਾਅ ਦੀ ਗੱਲ ਪਹਿਲਾਂ ਕੀਤੀ, ਹੁਣ ਮੈਂ ਕਹਿੰਦਾ ਜਿਨ੍ਹਾਂ ਨੇ ਆਪਣੀ ਪੱਗ ਦੀ ਲਾਜ ਰੱਖੀ, ਆਪਣਾ ਸਿਰ ਤੇ ਤਾਜ ਧਰਿਆ, ਆਪਾਂ ਹੁਣ ਉਹਨਾਂ ਦੇ ਸਿਰ ਤੇ ਤਾਜ ਧਰੀਏ। sarabjit singh khalsa ਜੀ।
ਤੁਹਾਡੇ ਇੱਥੇ ਇਲਾਕੇ ਦੇ ਵਿੱਚ ਸਾਰਿਆਂ ਦੀਆਂ ਫੋਟੋਆਂ ਲੱਗੀਆਂ, ਵੱਡੇ ਵੱਡੇ ਬੈਨਰ ਲੱਗੇ, ਸਰਬਜੀਤ ਖਾਲਸਾ ਦਾ ਇੱਕ ਸਟicker ਵੀ ਹੈ ਨਹੀਂ ਉਰੇ ਤਾਂ।
ਸਟਿੱਕਰ ਹਾਂਜੀ ਬਹੁਤ ਘੱਟ ਹੈ, ਕਿਉਂਕਿ ਜਿਹੜਾ ਇੱਕ ਜੈਨੂਇਨ ਬੰਦਾ ਹੁੰਦਾ ਨਾ ਜੀ, ਜੇ ਆਪਾਂ ਕਹਿ ਦਈਏ ਇੱਕ ਇਹਦਾ ਪ੍ਰਮੋਸ਼ਨ ਆ। ਤੁਸੀਂ ਇੱਥੇ ਬੀਜੇਪੀ ਦੇ ਬਹੁਤ ਪੋਸਟਰ ਲੱਗੇ ਹੋਣੇ ਆ, ਅਕਾਲੀਆਂ ਦੇ ਲੱਗੇ ਆ, ਕਾਂਗਰਸ ਦੇ ਲੱਗੇ ਆ, ਉਹਨਾਂ ਦੇ ਬਹੁਤ ਘੱਟ ਲੱਗੇ ਆ, ਪਰ ਗੱਲ ਹੁੰਦੀ ਦਿਲਾਂ 'ਚ ਆ। ਹੁਣ ਤੁਸੀਂ ਕਿਤੇ ਸੋਸ਼ਲ ਮੀਡੀਆ 'ਤੇ ਪੋਸਟ ਪਾ ਕੇ ਹੁਣ ਫਰੀਦਕੋਟ ਦਾ ਮਾਹੌਲ ਚੈੱਕ ਕਰ ਲਓ, ਥੱਲੇ ਤੁਹਾਨੂੰ ਆਪੇ ਪਤਾ ਲੱਗ ਜੂ ਕਿਹਦੇ ਨਾਂ ਦੇ ਕਮੈਂਟ ਜ਼ਿਆਦਾ ਆ ਰਹੇ ਆ।
ਹੂੰ
ਤੁਸੀਂ ਲੋਕਾਂ 'ਚ ਹੁਣ ਜਾਓਗੇ, ਵਿਚਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਮਾਹੌਲ ਕੀ ਆ। ਪਹਿਲਾਂ ਜ਼ਰੂਰ ਮਾਹੌਲ ਦੂਜੇ ਪਾਸੇ ਰਿਹਾ ਵੀ ਹਵਾ ਬਹੁਤ ਰਹੀ ਆ ਹਨਾ, ਤੇ ਹੁਣ ਇੱਧਰ ਦਾ ਪਲੜਾ ਬਹੁਤ ਭਾਰੀ ਹੋਇਆ ਪਿਆ।
ਬਾਈ ਤੁਸੀਂ ਸਿੰਗਰ ਹੋ, ਤੁਹਾਡਾ ਤਾਂ ਉਹ ਭਾਈਚਾਰਾ ਹੈਗਾ, ਕਰਮਜੀਤ ਅਨਮੋਲ ਖੜੇ ਨੇ, ਤੁਸੀਂ ਉਹਦਾ ਸਾਥ ਦੇਣ ਦੀ ਬਜਾਏ ਕਹਿ ਰਹੇ ਹੋ ਕਿ ਖਾਲਸਾ ਦਾ ਸਾਥ ਦੇਣਾ।
ਨਹੀਂ, ਸਿੰਗਰ ਹੋਣ ਤੋਂ ਪਹਿਲਾਂ ਬਈ ਆਪਾਂ ਪੰਜਾਬੀ ਆ, ਆਪਾਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਪੰਜਾਬ ਦਾ ਆਪਾਂ ਖਾਧਾ।
ਹੂੰ
ਸਿੰਗਰ ਤਾਂ ਚਲੋ ਬਾਅਦ 'ਚ ਇਹ ਗੱਲ ਕਹਿ ਦਈਏ, ਬਾਕੀ ਕੋਈ ਗੱਲ ਨਹੀਂ। ਹੁਣ ਆਪਣਾ ਪਹਿਲਾਂ ਕਿਹੜਾ ਜੇ ਹੁਣ ਇਹ ਵੀ ਗੱਲ ਹੋ ਸਕਦੀ ਕਹਿਣਗੇ ਵੀ ਇੰਡਸਟਰੀ ਦੇ ਵਿੱਚ ਇਹ ਮੇਨ ਬੰਦੇ ਆ, ਇਹਨਾਂ ਨੇ ਕੰਮ ਸੰਭਾਲਿਆ। ਪਹਿਲਾਂ ਵੀ ਉਹ ਤਾਂ ਲੋਕ ਐਕਸੈਪਟ ਕਰਦੇ ਸੀ, ਲੋਕਾਂ ਨੇ ਜੇ ਮੈਨੂੰ ਐਕਸੈਪਟ ਕਰ ਲਿਆ, ਮੈਨੂੰ ਤਾਂ ਰੋਟੀ ਲੋਕਾਂ ਨੇ ਪਾਉਣਾ।
ਹੂੰ
ਅਤੇ ਮੈਂ ਆਪ ਇਹ ਕੰਮ ਚਲੋ ਬਾਬੇ ਦੀ ਕਿਰਪਾ ਨਾਲ ਲੱਗੇ ਹੋਏ, ਹੁਣ ਤੱਕ ਆਪਾਂ ਪੰਥ ਦੇ ਲਈ ਗਾਇਆ, ਆਪਾਂ ਸੋਸ਼ਲ ਮੁੱਦਿਆਂ 'ਤੇ ਗਾਇਆ, ਜਿਹੜੇ ਮੁੱਦਿਆਂ ਤੱਕ ਕਿਸੇ ਨੇ ਨਹੀਂ ਚੱਕਿਆ ਆਪਾਂ ਉਹ ਚੱਕੇ ਆ। ਹੁਣ ਵੀ ਆਪਾਂ ਚਲੋ ਆਪਣੀ ਕਿਸੇ ਨਾਲ ਖਾਰ ਹੈ ਨਹੀਂ, ਪਰ ਪਹਿਲਾਂ ਵੀ ਆਪਾਂ ਮੈਂ ਤਿੰਨ ਵਾਰ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਗਈ। ਮੈਂ ਜਿੰਨੀਆਂ ਵੋਟਾਂ ਹੁਣ ਤੱਕ ਹੋਈਆਂ, ਮੇਰੀ ਪਹਿਲੀ ਵੋਟ ਸਤਾਰਾਂ 'ਚ ਬਣੀ ਸੀ, ਉਦੋਂ ਵੀ ਮੈਂ ਪਾਈ ਸੀ, ਫਿਰ ਪੀ ਐਮ ਦੀਆਂ ਵੋਟਾਂ, ਸੀ ਐਮ ਦੀਆਂ, ਉਦੋਂ ਵੀ ਮੈਂ ਵੋਟ ਪਾਈ ਆ। ਪਰ ਹੁਣ ਮੈਂ ਮੇਰਾ ਜੀ ਆ ਵੀ ਆਪਾਂ ਇੱਧਰ ਸਪੋਰਟ ਕਰੀਏ।
ਹੂੰ ਬਾਈ ਗੀਤ ਵੀ ਸੁਣਾ ਦਿਓ ਇੱਕ ਅੱਧਾ।
ਹਾਂਜੀ, ਗੀਤ। ਹੋ ਸੰਨ ਚੁਰਾਸੀ ਦਿਨ ਬੁੱਧਵਾਰ ਅਕਤੂਬਰ ਇਕੱਤੀ ਨੂੰ, ਆ ਮਾਰ ਗਿਆ ਬੇਅੰਤ ਸੂਰਮਾ ਜੋਬਨ ਮੱਤੀ ਨੂੰ। ਹਰੀ ਦਾ ਮੰਦਰ ਢਾਹ ਕੇ ਕੀਤੀ ਗਲਤੀ ਵੱਡੀ ਸੀ, ਤਾਈਓ ਗੋਲੀ ਨਾਲ ਇੱਕ ਭਰ ਕੇ ਉਹਨੂੰ ਚਾੜਤਾ ਗੱਡੀ ਸੀ। ਸ਼ੇਰਨੀ ਦੀ ਕੁੱਖ ਚੋਂ ਸ਼ੇਰ ਤਾਂ ਜੰਮਦੇ ਹੀ ਰਹਿਣੇ ਨੇ, ਉਹ ਸ਼ੇਰਾਂ ਵਰਗੇ ਹੌਸਲੇ ਦੱਸਦੇ ਕਿੱਥੇ ਢਹਿਣੇ ਨੇ। ਸ਼ੇਰਨੀ ਦੀ ਕੁੱਖ ਚੋਂ ਸ਼ੇਰ ਤਾਂ ਜੰਮਦੇ ਰਹਿਣੇ ਨੇ। ਹੋ ਤੀਰ ਤੋਂ ਡਰੇ ਦੁਨੀਆ, ਤਲਵਾਰ ਤੋਂ ਡਰੇ ਦੁਨੀਆ, ਉਹ ਵਸਦਾ ਦਿਲਾਂ ਵਿੱਚ ਜਿਹਦੀ ਕਹਿੰਦੇ ਤਸਵੀਰ ਤੋਂ ਡਰੇ ਦੁਨੀਆ। ਹਾਂਜੀ,
ਸਰਬਜੀਤ ਖਾਲਸੇ ਦੀ ਤਸਵੀਰ ਲੱਗੀ ਹੋਈ ਦਿਲ 'ਚ ਫਿਰ ਬਾਈ?
ਪੂਰੀ ਪੂਰੀ ਆਪਾਂ ਠੋਕ ਕੇ ਆਪਾਂ ਬਟਨ ਨੱਪ ਕੇ ਆਵਾਂਗੇ ਉਹਨਾਂ ਦਾ, ਤੇ ਸਾਰਿਆਂ ਨੂੰ ਕਹਾਂ ਅਪੀਲ ਕਰਾਂਗੇ ਆਪਾਂ ਵੀ ਹੁਣ ਆਪਾਂ ਇੱਕ ਪਾਸਾ ਆਪਦਾ ਅਸਲੀ ਜਿਹੜਾ ਰੰਗ ਆ ਦੋਗਲਾਪਣ ਛੱਡ ਕੇ ਇੱਕ ਪਾਸੇ ਹੋਈਏ, ਚਾਹੇ ਕਿਸੇ ਨੂੰ ਆਪਾਂ ਲਿੰਕ ਟੁੱਟਦਾ ਦਿਖੇ ਕੁਛ ਵੀ ਆ, ਪਰ ਇੱਕ ਪਾਸੇ ਦੀ ਗੱਲ ਕਰੀਏ ਆਪਾਂ ਹੁਣ।
ਹੂੰ ਬਿਲਕੁਲ ਵੀਰੇ, ਉਰੇ ਬੜੀ ਹਵਾ ਸੀਗੀ karamjit anmol ਦੀ, ਐਸਾ ਕੀ ਹੋ ਗਿਆ ਰਾਤੋਂ ਰਾਤ ਇੱਕ ਦੋ ਦਿਨਾਂ ਦੇ ਵਿੱਚ ਹੀ ਸਾਰੀ ਜਿਹੜੀ ਹਨੇਰੀ ਬਣੀ ਸੀ karamjit anmol ਦੇ ਹੱਕ 'ਚ ਉਹ ਮੱਠੀ ਪੈ ਗਈ?
ਤੇ ਲੋਕ ਬਈ ਸਮਝਦਾਰ ਆ। ਅੱਜ ਉਨੱਤੀ ਮਈ ਆ, ਤੁਸੀਂ ਦੇਖ ਲਓ ਸਿੱਧੂ ਮੂਸੇਵਾਲੇ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਹਾਲਾਂਕਿ ਪਾਰਟੀ ਇਹਨਾਂ ਦੀਆਂ ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਚੁਟਕੀ ਇੱਕ ਮੈਡਮ ਦੀ ਉਹ ਸੁਣੀ ਐਮ ਐਸ ਪੀ ਦੀ ਗੱਲਾਂ ਕਰਦੇ ਸੀ। ਲੋਕਾਂ ਨੂੰ ਬਈ ਅੱਜ ਕੱਲ੍ਹ ਲੋਕ ਮੂਰਖ ਥੋੜ੍ਹੀ ਆ। ਪਹਿਲਾਂ ਲੋਕ ਹੁੰਦੇ ਸੀਗੇ ਵੀ ਠੀਕ ਆ ਕੱਟੜ ਹੋ ਗਏ ਵੀ ਇੱਕ ਪਾਸੇ ਉਹੀ ਗੱਲ, ਜਿਵੇਂ ਇੱਕ ਘਰ 'ਚ ਬਾਬੇ ਦੀ ਜਗ੍ਹਾ ਬਣੀ ਹੁੰਦੀ ਹੈ ਵੀ ਨਾ ਨਾ ਬਈ ਇਸ ਤਾਂ ਇਸੇ ਬਾਬੇ ਨੂੰ ਹੀ ਮੰਨਣਾ, ਉਵੇਂ ਹੀ ਪਹਿਲਾਂ ਲੋਕਾਂ ਦੇ ਵਿੱਚ ਬੜਾ ਕੀੜਾ ਹੁੰਦਾ ਸੀ, ਨਾ ਨਾ ਆਪਾਂ ਕੱਟੜ ਬੰਦੇ ਕੱਟੜ। ਹੁਣ ਬਈ ਲੋਕ ਪੜ੍ਹੇ ਲਿਖੇ ਆ, ਲੋਕਾਂ ਨੂੰ ਪਤਾ ਕਿਹੜਾ ਕਿੱਥੇ ਕੰਮ ਕਰਦਾ, ਬੇਰੁਜ਼ਗਾਰੀ ਕਿੰਨੀ ਹੋਈ ਪਈ ਆ। ਮੈਂ ਤਾਂ ਠੀਕ ਆ ਕੰਮ ਹੋਏ ਆ ਪਰ ਬਹੁਤ ਘੱਟ, ਜਿੱਡੀਆਂ ਗੱਲਾਂ ਸੀ। ਇਹ ਕਹਿੰਦੇ ਟਾਈਮ ਦੋ ਟਾਈਮ ਦੋ, ਚਲੋ ਟਾਈਮ ਚੱਲ ਰਿਹਾ, ਹਜੇ ਤਾਂ ਬਹੁਤ ਟਾਈਮ ਪਿਆ, ਕੀ ਪਤਾ ਕੀ ਕਰਨਗੇ। ਪਰ ਉਦੋਂ ਪਹਿਲਾਂ ਆਪਾਂ ਲਾਅ ਐਂਡ ਆਰਡਰ ਤੁਸੀਂ ਦੇਖ ਲਿਆ ਕਿੱਥੇ ਤੀਜੇ ਦਿਨ ਕਿਹੜਾ ਉਹ ਕੀ ਕੀ ਲੱਗਿਆ ਹੁੰਦਾ ਵੋਟਾਂ ਤੋਂ ਪਹਿਲਾਂ ਜਾਬਤਾ, ਉਹ ਚੋਣ ਜਾਬਤੇ ਦੇ ਵਿੱਚ ਗੋਲੀਆਂ ਚੱਲੀ ਜਾਂਦੀਆਂ, ਤੁਸੀਂ ਦੇਖੋ ਫਿਰ ਹਨਾ। ਤੇ ਲੋਕ ਵੀ ਐ, ਬਾਕੀ ਲੋਕਾਂ ਨੂੰ ਵੀ ਸਮਝ ਹੈਗੀ, ਲੋਕਾਂ ਨੂੰ ਵੀ ਪਤਾ। ਹੁਣ ਚੁਰਾਸੀ ਦਿਨ ਸ਼ੁਰੂ ਹੋਏ ਨੇ ਇੱਕ ਜੂਨ ਤੋਂ ਹਨਾ, ਤੇ ਸਾਰੇ ਦਿਨ ਲਗਾਤਾਰ ਚੱਲਿਆ, ਲੋਕਾਂ ਨੂੰ ਵੀ ਪਤਾ ਕਿਹੜਾ ਸਾਡੇ ਨਾਲ ਕਿੱਥੇ ਕਿਹਦਾ ਸਾਡੇ ਇਹਦੇ ਵਿੱਚ ਰੁਤਬਾ ਕਿੱਡਾ ਹੈਗਾ, ਤੇ ਲੋਕ ਵੀ ਸਹੀ ਆਪਦੀ ਜਗ੍ਹਾ ਸਪੋਰਟ ਕਰਨਗੇ। ਤੇ ਬਾਕੀ ਦੇਖੋ ਬਈ ਹਵਾ ਕਈ ਵਾਰ ਨਾ ਸੋਸ਼ਲ ਮੀਡੀਆ ਤੇ ਹਵਾ ਹੋਰ ਹੁੰਦੀ ਆ, ਲੋਕ ਕਹਿੰਦੇ ਕੁਛ ਹੋਰ ਆ ਪਰ ਕਰ ਕੁਛ ਹੋਰ ਜਾਂਦੇ ਆ। ਤੇ ਲੋਕ
ਕੀ ਲੱਗਦਾ ਤੁਹਾਨੂੰ ਕਿ ਸਰਬਜੀਤ ਖਾਲਸੇ ਦੀ ਹਵਾ ਜਿਹੜੀ ਹੈ ਇਹ ਸੋਸ਼ਲ ਮੀਡੀਆ ਵਾਲੀ ਹਵਾ ਕਿ ਜ਼ਮੀਨ ਤੇ ਹੈਗੀ?
ਨਹੀਂ, ਜ਼ਮੀਨ ਤੇ ਵੀ ਹੈਗੇ ਆ। ਹੁਣ ਮੈਂ ਦੋ ਹਜ਼ਾਰ ਸਤਾਰਾਂ 'ਚ ਗੱਲ ਕਰਦਾ ਸੀ, ਝਾੜੂ ਦੀ ਹਵਾ ਬਹੁਤ ਸੀ, ਸੋਸ਼ਲ ਮੀਡੀਆ ਤੇ ਵੀ ਜ਼ਮੀਨੀ ਵੀ ਬਹੁਤ ਸੀ, ਇਹਨਾਂ ਇਹਨਾਂ ਰੈਲੀਆਂ ਦੇ ਵਿੱਚ ਇਕੱਠ ਹੁੰਦਾ ਸੀਗਾ। ਤੇ ਪਰ ਹੋਇਆ ਬਾਅਦ ਚ ਕੀ, ਉਹ ਥੋੜ੍ਹੀਆਂ ਆਈਆਂ ਹੀ ਸੀਟਾਂ ਆਈਆਂ।
ਜੇ ਕਿਤੇ ਮੰਨ ਲਓ ਨਾ ਜਿੱਤੇ ਖਾਲਸਾ ਸਾਹਿਬ ਤਾਂ ਕੀ ਬਣੂਗਾ?
ਪਰ ਮੈਂ ਕਹਿੰਦਾ ਆਪਾਂ ਹੁਣ ਨਾ ਜੇ ਆਪਾਂ ਜਾਵਾਂਗੇ ਹਰਿਮੰਦਰ ਸਾਹਿਬ, ਆਪਾਂ ਸਿਰ ਉੱਚਾ ਕਰਕੇ ਜਾਵਾਂਗੇ ਜੇ ਉਹ ਜਿੱਤਦੇ ਆ। ਤੇ ਫਿਰ ਮੈਨੂੰ ਲੱਗਦਾ ਜਿਵੇਂ ਮਾਨਸਾ ਵਾਲਿਆਂ ਨੂੰ ਕਿ ਲੋਕ ਕਹਿੰਦੇ ਆ ਵੀ ਇਹਨਾਂ ਨੇ ਸਿੱਧੂ ਨਹੀਂ ਜਿਤਾਇਆ, ਤੇ ਸ਼ਾਇਦ ਆਪਣੇ ਪੱਲੇ ਲਾਹਨਤਾਂ ਨਾ ਪੈ ਜਾਣ, ਇਹ ਗੱਲ ਦਾ ਡਰ ਹੈਗਾ।
ਹੂੰ ਕਿਉਂਕਿ ਘੱਲੂਘਾਰਾ ਦਿਵਸ ਹੈਗੇ ਨੇ ਉਹਨਾਂ ਦਿਨਾਂ ਦੇ ਵਿੱਚ।
ਹਾਂਜੀ
ਘੱਲੂਘਾਰਾ ਚੱਲ ਰਿਹਾ ਉਹਨਾਂ ਦਿਨਾਂ ਦੇ ਵਿੱਚ, ਹਨਾ? ਸਾਕਾ ਨੀਲਾ ਤਾਰਾ ਹੋਇਆ ਸੀਗਾ, ਇੱਕ ਤਰੀਕ ਨੂੰ ਉਹ ਦਿਨ ਸ਼ੁਰੂ ਹੋ ਜਾਣੇ।
ਹਾਂਜੀ ਹਾਂਜੀ ਉਹੀ ਗੱਲ ਆ ਨਾ ਵੀ ਤੁਸੀਂ, ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਇੱਕ ਸਟੈਂਡ ਤੇ ਹੋ ਜਾਈਏ ਆਪਾਂ। ਜਾਂ ਤਾਂ ਆਪਾਂ ਸਿੱਖਾਂ ਦੀ ਗੱਲ ਕਰਦੇ ਆਂ ਵੀ ਆਪਾਂ ਚੁਰਾਸੀ ਦੇ ਆਪਾਂ ਇਨਸਾਫ ਦੀ ਗੱਲ ਕਰਦੇ ਆਂ, ਫਿਰ ਆਪਾਂ ਇਨਸਾਫ ਜਿਨ੍ਹਾਂ ਨੇ ਆਪਾਂ ਨੂੰ ਤਾਜ ਰੱਖਿਆ ਆਪਾਂ ਉਹਨਾਂ ਦੇ ਸਿਰ ਤੇ ਤਾਜ ਰੱਖੀਏ। ਚਲੋ ਬਾਕੀ ਤਾਂ ਚੱਲਦਾ ਨਾ ਆਪਾਂ ਪਹਿਲਾਂ।
ਉਹ ਉਹ ਬਾਈ ਤੁਸੀਂ ਦੇਖ ਰਹੇ ਹੋ ਨੇ ਪੰਜਾਬ 'ਚ ਪੰਥਕ ਸਿਆਸਤ ਨਾ ਵਾਪਸ ਰਿਵਾਈਵ ਹੋ ਰਹੀ ਆ, ਮਤਲਬ ਜੋ ਸਿੱਖ ਸਿੱਖੀ ਸਿਧਾਂਤ ਨੇ ਉਹਨਾਂ ਸਿਧਾਂਤਾਂ ਵਾਲੀ ਸਿਆਸਤ ਰਿਵਾਈਵ ਹੋ ਰਹੀ ਹੈਗੀ। ਲੱਗਦਾ ਕਿ ਪੰਜਾਬ ਲਈ ਸ਼ੁਭ ਸੰਕੇਤ ਨੇ?
ਮੈਂ ਬਈ ਇਸ ਚੀਜ਼ ਨੂੰ ਮੈਂ ਨਾ ਥੋੜਾ ਡੂੰਘਾਈ ਨਾਲ ਨਹੀਂ ਦੇਖਿਆ। ਮੈਂ ਇੱਕ ਚੀਜ਼ ਦੱਸਦਾ, ਲੋਕ ਨਾ ਹਰ ਇੱਕ ਬੰਦਾ ਕਹਿੰਦਾ ਵੀ ਆਪਾਂ ਨੂੰ ਖਾਲਸਾ ਰਾਜ ਚਾਹੀਦਾ। ਤੁਸੀਂ ਮੈਨੂੰ ਇਹ ਦੱਸੋ ਵੀ ਆਪਾਂ ਮੇਨ ਬੰਦਾ ਕਿਹੜਾ ਰੱਖਾਂਗੇ ਖਾਲਸਾ? ਕੋਈ ਹੈ ਬੰਦਾ ਆਪਣੀ ਨਿਗਾਹ ਦੇ ਵਿੱਚ ਜਿਹਨੂੰ ਤੁਸੀਂ ਕਹਿ ਸਕੋ ਵੀ ਹਾਂ ਯਾਰ ਇਹ ਬੰਦਾ ਮੈਨੂੰ, ਚਲੋ ਮੈਂ ਇੱਕ ਬੰਦੇ ਨੂੰ ਆਪਾਂ ਲੈ ਕੇ ਚੱਲਾਂ ਵੀ ਯਾਰ ਖਾਲਸਾ ਰਾਜ ਹੋਇਆ ਤੇ ਆਪਾਂ ਇਹ ਬੰਦੇ ਨੂੰ ਮੇਨ ਰੱਖਾਂਗੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਗੱਲ ਕਰੀਏ, ਅੱਜ ਦੇ ਟਾਈਮ 'ਚ ਜਿਹੜਾ ਬੰਦਾ ਮੈਂ ਕਹੂੰਗਾ ਉਹ ਤੁਹਾਨੂੰ ਨਹੀਂ ਪਸੰਦ ਹੋਊਗਾ, ਜੇ ਤੁਹਾਡਾ ਹੋਊਗਾ ਉਹਨੂੰ ਮੈਨੂੰ ਨਹੀਂ ਵਧੀਆ ਲੱਗੂਗਾ।
ਹੂੰ
ਪਹਿਲਾਂ ਆਪਾਂ ਬੰਦੇ ਪਛਾਣਨੇ ਪੈਣੇ ਆ, ਛਾਂਟਣੇ ਪੈਣੇ ਆ, ਕਿਉਂਕਿ ਆਪਾਂ ਜਿਹੜਾ ਬੰਦਾ ਦੇਖਦੇ ਆ ਆਪਾਂ ਕਹਿੰਦੇ ਆ ਵੀ ਉਹ ਇੱਧਰਲਾ, ਉਹ ਰੰਗ ਬਾਅਦ 'ਚ ਕੋਈ ਹੋਰ ਹੀ ਦਿਖਾ ਜਾਂਦਾ। ਟਾਈਮ ਤੇ ਹੀ ਪਤਾ ਲੱਗਦਾ ਕਿੱਧਰ ਗੇਮ ਘੁੰਮ ਗਈ।
ਹੂੰ
ਇੱਧਰਲੀ ਪਾਰਟੀ ਵਾਲੇ ਉੱਧਰ ਹੋ ਜਾਂਦੇ, ਇੱਧਰਲੇ ਇਕੱਲੀਆਂ ਪਾਰਟੀਆਂ ਪਿੱਛੇ ਟਿਕਟਾਂ ਪਿੱਛੇ ਭੱਜੀ ਫਿਰਦੇ ਆ, ਹਨਾ।
ਹੂੰ
ਲੋਕਾਂ ਨੂੰ ਤੁਸੀਂ ਮਿੰਟ ਲੱਗੇ, ਲੋਕ ਲੋਕਾਂ ਨੂੰ ਕਹਿਣ ਲੱਗੇ ਦੋਗਲਾਪਨ ਦਿਖਾਉਣ ਲੱਗੇ, ਪਰ ਲੋਕ ਆਪ ਵੀ ਕਿੱਥੇ ਸਹੀ ਚੱਲਦੇ ਆ।
ਹੂੰ
ਤੁਸੀਂ ਪੰਜਾਬ ਬਦਲਣ ਦੀਆਂ ਆਪਾਂ ਗੱਲਾਂ ਕਰਦੇ ਆ, ਚਲੋ ਆਪਾਂ ਜਿਹੜਾ ਰਾਜ ਮਰਜ਼ੀ ਲਾ ਲਈਏ, ਜਿੰਨਾ ਟਾਈਮ ਬਈ ਕਾਸਟ ਨੂੰ ਚੱਲਦਾ ਪੰਜਾਬ ਦੇ ਵਿੱਚ, ਉਹਨਾਂ ਨੇ ਬਾਲੀਵੁੱਡ ਵਾਲਿਆਂ ਨੇ ਫਿਲਮ ਬਣਾਈ ਚਮਕੀਲਾ। ਉਹ ਬੰਦਾ ਆ ਕੇ ਪੰਜਾਬ 'ਚ ਕੀ ਕਹਿੰਦਾ, ਦਸ ਗੁਰੂ ਜਿਹੜੇ ਇੱਥੋਂ ਸੀਗੇ ਤੇ ਉਹ ਪੰਜਾਬ ਦੇ ਵਿੱਚ ਕਹਿੰਦਾ ਕਾਸਟਿਜ਼ਮ ਚੱਲ ਰਿਹਾ, ਹਜੇ ਵੀ ਗੋਰੇ ਕਾਲੇ ਰੰਗ ਦਾ ਭੇਦਭਾਵ ਹੋ ਰਿਹਾ, ਕੰਮਾਂ ਕਾਰਾਂ ਦਾ ਭੇਦਭਾਵ ਹੋ ਰਿਹਾ। ਕੋਈ ਬੰਦਾ ਉੱਚੇ ਅਹੁਦੇ ਤੇ ਹੁੰਦਾ ਉਹਨੂੰ ਸਾਹਿਬ ਜੀ ਕਹਿਣਗੇ, ਕੋਈ ਬੰਦਾ ਛੋਟਾ ਕੰਮ ਕਰ ਰਿਹਾ ਉਹਨੂੰ ਉਹ ਕਹਿ ਕੇ ਆਵਾਜ਼ ਮਾਰਨਗੇ ਆਹ ਕੀ ਆਹ ਸਮਾਨ ਕਿੰਨੇ ਦਾ ਲਾਇਆ। ਤੁਸੀਂ ਇਹ ਆਪ ਆਪਾਂ ਸੁਧਾਰ ਕਰਨਾ ਨਾ, ਆਪਾਂ ਸਰਕਾਰਾਂ ਥੋੜ੍ਹੀਆਂ ਚੀਜ਼ਾਂ ਛੱਡ ਸਕਦੇ ਹਾਂ, ਜਾਂ ਆਪਾਂ ਕਹਿ ਦਈਏ ਵੀ ਹੁਣ ਇਹ ਪੰਥਕ ਚੀਜ਼ਾਂ ਵਾਪਸ ਆ ਰਹੀਆਂ, ਪਰ ਆਪਾਂ ਕਰ ਕੀ ਰਹੇ ਹਾਂ? ਹੁਣ ਮੈਂ ਇੱਕ ਦਿਨ, ਭਾਵੇਂ ਮੇਰੇ ਸਿਰ 'ਤੇ ਹੁਣ ਪੱਗ ਹੈ ਨਹੀਂ, ਮੈਂ ਇੱਕ ਦਿਨ ਵੈਸੇ ਹੀ ਗੱਲ ਕਰਨਾ ਸੀ, ਸਰਤਾਜ ਦੀ ਫਿਲਮ ਦੇਖਣ ਗਏ ਜਿਹੜੀ ਹੁਣ ਆਈ ਆ, ਤੇ ਉਹਦੇ ਵਿੱਚ ਮੈਂ ਵੈਸੇ ਹੀ ਲਾਉਣੇ ਸੀ ਵੀ ਇਹ ਕਿਹਦੇ ਵਰਗਾ ਲੱਗਦਾ, ਤੇ ਮੈਂ ਮਹੱਲੇ ਦੇ ਵਿੱਚ ਜੋ ਨਿਗਾਹ ਮਾਰੀ, ਮੈਂ ਕਿਹਾ ਆਪਣੇ ਮਹੱਲੇ 'ਚ ਸਰਦਾਰ ਬੰਦੇ ਹੀ ਹੈ ਨਹੀਂ। ਕਿੱਡੀ ਤਕੜੀ ਇਹ ਗੱਲ ਦੇਖੋ ਤੁਸੀਂ, ਹਨਾ।
ਤੁਹਾਡੇ ਮਨ 'ਚ ਉੱਦਾਂ ਚੱਲਦਾ ਹੁੰਦਾ ਵੀ ਕਿਤੇ ਰੱਬ ਨੇ ਕਿਰਪਾ ਕੀਤੀ ਤਾਂ ਪੱਗ ਬੰਨਾਂਗੇ?
ਜ਼ਰੂਰ ਬਈ, ਮੈਂ ਆਪਾਂ ਜਦੋਂ ਮਾਲਕ ਦੀ ਕਿਰਪਾ ਹੋਈ ਹੋਣੀ ਆ, ਕਿਤੇ ਨਾ ਕਿਤੇ ਨਾ ਆਪਾਂ ਇਹ ਲੱਗਦਾ ਵੀ ਆਪਾਂ ਸਿਰਫ ਦਿਖਾਵੇ ਲਈ ਨਾ ਰੱਖੀਏ। ਅੱਜ ਕੱਲ੍ਹ ਇਹ ਸ਼ਰੀਫੀ ਦਾ ਟੈਗ ਆ ਇਹ ਚੀਜ਼ਾਂ, ਜੇ ਪੱਗ ਬੰਨ੍ਹ ਲਈ ਤੁਸੀਂ ਠੀਕ ਆ। ਮੈਂ ਤਾਂ ਕਈ ਬੰਦੇ ਇਹੋ ਜਿਹੇ ਦੇਖੇ ਜਿਹੜੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਦਾਰੂ ਪੀ ਜਾਂਦੇ ਬਈ ਯਾਰ, ਬਹੁਤ ਗਲਤ ਕੰਮ ਕਰੀ ਜਾਂਦੇ। ਕਈ ਵਾਰੀ ਇਹੋ ਜਿਹੇ ਚਾਂਸ ਆਪਣੀ ਅੱਖੀਂ ਦੇਖੇ ਆ। ਬੁੜੀਆਂ ਕੀ ਕਰਦੀਆਂ ਹੁਣ, ਸ਼ਾਇਦ ਇਹ ਗੱਲ ਤੇ ਮੈਨੂੰ ਗੁੱਸਾ ਲੱਗੂ, ਕਈ ਬੁੜੀਆਂ ਦੇ ਅੰਮ੍ਰਿਤ ਛਕੇ ਤੇ ਭਰਵੱਟੇ ਬਣਾਉਂਦੀਆਂ ਫਿਰਦੀਆਂ, ਥਰੈਡੀਆਂ ਕਰਾਉਂਦੀਆਂ ਫਿਰਦੀਆਂ ਸਲੂਨਾਂ ਦੇ ਵਿੱਚ। ਹੁਣ ਜੇ ਇਹ ਗੱਲ ਕਹਦੇ, ਹੁਣ ਕਈਆਂ ਨੂੰ ਮਿਰਚਾਂ ਲੱਗਣੀ ਵਿੱਚ ਆਹ ਗੱਲ ਕਹਦੇ, ਪਰ ਇਹ ਗੱਲ ਹੈ, ਪਰ ਆਪਾਂ ਬੋਲ ਨਹੀਂ ਨਾ ਸਕਦੇ ਉੱਥੇ। ਜੇ ਬੋਲਦੇ ਆ ਫਿਰ ਅਗਲਾ ਕਹਿੰਦਾ ਵੀ ਤੇਰਾ ਦੱਸ ਕੀ ਚੱਕਰ ਆ, ਇੱਥੇ ਸਾਡੇ ਗੁਰੂ ਆਏ ਕਹਿ ਗਏ, ਉਹ ਪਤਾ ਨਹੀਂ ਕਿਆ ਆਪਦੇ ਗੁਰੂ ਬਣਾ ਲੈਂਦੇ, ਗੁਰੂਆਂ ਨੇ ਇਹੋ ਜਿਹੀ ਗੱਲ ਹੀ ਨਹੀਂ ਕਹੀ ਹੁੰਦੀ ਜਿਹੜੀ।
ਵੀ ਜਾਂ ਤਾਂ ਤੁਸੀਂ ਹੁਣ ਮੈਂ ਉਹੀ ਚੀਜ਼ ਨਾ ਵੀ ਜੇ ਆਪਾਂ ਚੱਲੀਏ ਤਾਂ ਸੱਚੇ ਸੁੱਚੇ ਹੋ ਕੇ ਚੱਲੀਏ ਵੀ ਆਪ ਦੇਖੋ, ਇਨਸਾਨ ਤਾਂ ਗਲਤੀਆਂ ਦਾ ਪੁਤਲਾ ਬਈ, ਮੈਂ ਕਹੀ ਮੈਂ ਪੂਰਾ ਓਕੇ ਹੋ ਗਿਆ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ, ਠੀਕ ਹੈ, ਪਰ ਕਿਤੇ ਨਾ ਕਿਤੇ ਕਮੀ ਹੁੰਦਾ, ਪਰ ਆਪਾਂ ਇਸ ਲੈਵਲ ਤੱਕ ਨਾ ਜਾਈਏ ਵੀ ਆਪਾਂ ਪੱਗ ਨੂੰ ਨੀਵਾਂ ਕਰੀਏ ਜੇ ਆਪਾਂ ਹਾਂ।
ਬਾਈ, ਤੁਸੀਂ ਤਿੰਨ ਵਾਰੀ ਵੋਟ ਪਾਈ ਆਮ ਆਦਮੀ ਪਾਰਟੀ ਨੂੰ, ਹੁਣ ਕਰਮਜੀਤ ਅਨਮੋਲ ਦੇ ਪ੍ਰਚਾਰ ਵਾਸਤੇ ਵੀ ਭਗਵੰਤ ਮਾਨ ਸਾਹਿਬ ਆਉਂਦੇ ਨੇ, ਜਦੋਂ ਕਿਕਲੀ ਸੁਣਾਉਂਦੇ ਆ ਭਗਵੰਤ ਮਾਨ ਸਾਹਿਬ, ਦਿਲ ਖੁਸ਼ ਹੁੰਦਾ ਉਦੋਂ?
<laughs> ਮੈਨੂੰ ਨਾ ਹਾਸਾ ਆਉਂਦਾ ਵੀ ਸੀਐਮ ਸਾਹਿਬ ਆਓ, ਪਹਿਲਾਂ ਉਹਨਾਂ ਨੂੰ ਦੇਖਣਾ ਚਾਹੀਦਾ। ਚਲੋ ਆਪਣੇ ਵਧੀਆ, ਚਲੋ ਤੁਸੀਂ ਹਜੇ ਵੀ ਬਾਦਲ ਬਾਦਲ ਕਰ ਰਹੇ ਹੋ ਤੇ ਉਹ ਤਾਂ ਬੰਦੇ ਹਾਰ ਚੁੱਕੇ ਆ, ਤੁਸੀਂ ਤਾਂ ਬਹੁਤ ਅੱਗੇ ਲੰਘ ਚੁੱਕੇ ਹੋ, ਤੁਸੀਂ ਹਜੇ ਵੀ ਉਹਨਾਂ ਦਾ ਨਾਮ ਕਿਉਂ ਜਪ ਰਹੇ ਹੋ? ਕਈ ਵਾਰ ਇੱਕ ਟਵੀਟ ਹੋਇਆ ਸੀ ਪਿੱਛੇ, ਮਜੀਠੀਆ ਸਾਹਿਬ ਨੇ ਟਵੀਟ, ਇਹ ਜਵਾਕਾਂ ਵਾਂਗੂ ਸੋਸ਼ਲ ਮੀਡੀਆ ਤੇ ਲੜ ਰਹੇ ਆ, ਇਹ ਕੀ ਕੀ ਚੱਲ ਕੀ ਰਿਹਾ ਮੈਨੂੰ ਸਮਝ ਨਹੀਂ ਆਉਂਦੀ। ਵੀ ਸੀਐਮ ਤੁਸੀਂ ਆਪਦਾ ਅਹੁਦਾ ਪਹਿਚਾਣੋ। ਤੁਸੀਂ ਉਹ ਗੱਲ ਹੁਣ ਮੈਂ ਆਪਾਂ ਪਹਿਲਾਂ ਦੇਖਦੇ ਰਹੇ ਸੁਖਬੀਰ ਬਾਦਲ ਹੁਣ ਸਾਹਿਬ ਦਾ ਰਾਜ ਸੀਗਾ ਇਹਨਾਂ ਦਾ, ਤੇ ਉਹ ਕਿੰਨੀ ਕੋਈ ਕਿਸੇ ਦੇ ਬੰਦੇ ਤੇ ਪਰਚਾ ਹੋਇਆ ਸੀਗਾ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਸੀਗਾ? ਚੈਨਲ ਬੰਦ ਕਰ ਦਿੰਦੇ ਆ, ਮੋਨੋਟਾਈਜੇਸ਼ਨਾਂ ਬੰਦ ਕਰਦੇ, ਜਿਨ੍ਹਾਂ ਦੇ ਚੰਗੇ ਨਵੇਂ ਮੁੰਡੇ ਉਹਨਾਂ ਕੋਲ ਤਾਂ ਪਹਿਲਾਂ ਵਿਚਾਰਿਆਂ ਕੋਲ ਕੰਮ ਹੈ ਨਹੀਂ, ਤੁਸੀਂ ਚੱਕ ਕੇ ਜਿਹੜਾ ਬੰਦਾ ਕੰਮ ਕਰ ਰਿਹਾ ਉਹਦਾ ਥੋੜ੍ਹਾ ਰੋਜ਼ਗਾਰ ਚੱਲ ਰਿਹਾ, ਤੁਸੀਂ ਬੰਦ ਕਰਾਈ ਜਾਂਦੇ ਹੋ।
ਹੂੰ
ਕਿਹੜੀਆਂ ਗੱਲਾਂ ਚੱਲ ਰਹੀਆਂ ਇਹ?
ਹੂੰ
ਵੀ ਤੁਸੀਂ ਉਹ ਨੈਗੇਟਿਵਿਟੀ ਸਾਰੀ ਬੰਦ ਕਰਾ ਦੋਗੇ, ਚਲੋ ਠੀਕ ਹੈ, ਤੁਸੀਂ ਸੋਸ਼ਲ ਮੀਡੀਆ ਬੰਦ ਕਰਾ ਦਿਓ, ਤੁਸੀਂ ਨਿਊਜ਼ ਚੈਨਲ ਬੰਦ ਕਰਾ ਦਿਓ, ਅਖ- ਅਖਬਾਰ ਖਰੀਦ ਲਓ, ਸਾਰਾ ਕੋਈ ਬੰਦਾ ਇਕੱਲਾ ਇਕੱਲਾ ਖਰੀਦੋ, ਪਰ ਜਿਹੜੀਆਂ ਜ਼ਮੀਰਾਂ ਵਾਲੇ ਬੰਦੇ ਉਹਨਾਂ ਨੂੰ ਕਿਵੇਂ ਖਰੀਦ ਲਓਗੇ ਤੁਸੀਂ?
ਹੂੰ ਲੱਗਦਾ ਇਸ ਵਾਰ ਫਰੀਦਕੋਟ ਤੋਂ ਜ਼ਮੀਰਾਂ ਨੇ ਬੰਦੇ ਨਹੀਂ ਵਿਕਣੇ ਹੈਗੇ?
ਦੇਖੋ ਬਾਈ, ਮੈਂ
ਜ਼ਮੀਰਾਂ ਜਾਗ ਪਈਆਂ, ਲੱਗਦਾ ਹੈ ਕਿ ਜਿੱਤਣਗੇ ਖਾਲਸਾ ਸਾਹਿਬ?
ਆਪ ਮੇਰੇ ਹਿਸਾਬ ਨਾਲ ਤਾਂ ਸਾਰਿਆਂ ਦੀਆਂ ਜ਼ਮੀਰਾਂ ਜਾਗ ਗਈਆਂ, ਬਾਕੀ ਟਾਈਮ ਆ। ਹੁਣ ਇੱਥੇ ਮੈਂ ਕਹੀ ਜਾਵਾਂ ਵੀ ਮੈਂ ਤਾਂ ਬਹੁਤ ਘੈਂਟ ਆ ਜਾਂ ਮੇਰੀ ਜ਼ਮੀਰ ਜਾਗ ਗਿਆ, ਮੈਂ ਤਾਂ ਮੇਰੇ ਵਰਗੇ ਹੀ ਵੋਟ ਕੱਲ੍ਹ ਨੂੰ ਪਾਵੇ ਤੇ ਕੀ ਕਰ ਸਕਦੇ ਉੱਥੇ? ਵੀ ਮੇਨ ਗੱਲ ਇਹ, ਮੈਂ ਇਹੀ ਅਪੀਲ ਕਰਦਾ ਵੀ ਆਪਾਂ ਜਿਨ੍ਹਾਂ ਨੇ ਆਪਣੀ ਪੱਗ ਦਾ ਮਾਣ ਰੱਖਿਆ ਉਹਨਾਂ ਦੇ ਸਿਰ ਤੇ ਤਾਜ ਰੱਖੀਏ, ਸਾਰਿਆਂ ਨੂੰ ਇਹੀ ਅਪੀਲ ਆ।
ਕੀ ਅਪੀਲ ਕਰਦੇ ਹੋ?
ਤੁਸੀਂ ਮੇਨ ਗੱਲ ਬਾਕੀ ਇਹ ਜੇ ਹੋਰ ਪਾਰਟੀਆਂ ਦਾ ਤੁਹਾਡਾ ਹੈਗਾ, ਤੁਸੀਂ ਕੰਮ ਜ਼ਰੂਰ ਦੇਖੋ ਕਿਹੜੀਆਂ ਪਾਰਟੀਆਂ ਨੇ ਕੀਤਾ, ਇਕੱਲੇ ਆਪਦੇ ਲਿੰਕ ਤੇ ਨਾ ਜਾਇਓ ਵੀ ਹਾਂ ਇਹ ਬੰਦੇ ਸਾਡਾ ਆਹ ਕੰਮ ਕੀਤਾ, ਸਾਰਿਆਂ ਨੂੰ ਦੇਖ ਕੇ ਚੱਲਿਓ। ਇਹ ਅਪੀਲ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਬਾਈ dev rupana ਸ਼ਾਨ ਨੇ, ਇਹ ਕੋਟਕਪੂਰੇ ਦੀ ਬਹੁਤ ਵਧੀਆ ਸਿੰਗਰ ਨੇ, ਪੰਜਾਬ ਦੇ ਮਸਲਿਆਂ ਨੂੰ ਉਭਾਰਨ ਵਾਲੀ ਇਹ ਗਾਇਕੀ ਕਰਦੇ ਆ। ਜਰੂਰ ਇਹਨਾਂ ਦਾ YouTube channel ਖੋਲਿਓ, ਤੁਹਾਨੂੰ ਇਹਨਾਂ ਦੀ ਗਾਇਕੀ ਪਸੰਦ ਆਊਗੀ। ਸੋ ਗਾਇਕੀ ਦੇ ਨਾਲ ਨਾਲ ਇਹਨਾਂ ਨੇ ਪੰਜਾਬ ਦੇ ਸੰਦਰਭ ਦੇ ਵਿੱਚ ਆਪਣੀਆਂ ਟਿੱਪਣੀਆਂ ਵੀ ਕੀਤੀਆਂ, ਪੰਥਕ ਸਿਆਸਤ ਬਾਰੇ ਵੀ ਆਪ ਦਾ ਨਜ਼ਰੀਆ ਸਾਂਝਾ ਕੀਤਾ ਤੇ ਦੱਸਿਆ ਹੈ ਕਿ ਇਸ ਹਲਕੇ ਤੋਂ sarabjit singh khalsa ਇਸ ਵੇਲੇ ਅੱਗੇ ਜਾ ਰਹੇ ਨੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।